ਮਹਾਨਾਇਕ ਅਮਿਤਾਭ ਬੱਚਨ ਨੇ ਕ੍ਰਿਕਟ ਦਿੱਗਜ ਸਚਿਨ ਤੇਂਦੁਲਕਰ ਅਤੇ ਦੱਖਣ ਭਾਰਤੀ ਫਿਲਮਾਂ ਦੇ ਸੁਪਰਸਟਾਰ ਨਾਗਾਰਜੁਨ ਵਰਗੇ ਦਿੱਗਜਾਂ ਦੇ ਨਾਲ ਹੋਣ ਨੂੰ ਸਨਮਾਨਜਨਕ ਦੱਸਿਆ। ਅਮਿਤਾਭ ਨੇ ਦੱਖਣ ਦੇ ਸਿਤਾਰਿਆਂ ਨਾਲ ਇੱਕ ਤਸਵੀਰ ਵੀ ਆਪਣੇ ਟਵਿੱਟਰ ਤੇ ਸ਼ੇਅਰ ਕੀਤੀ। ਸਲਮਾਨ ਖਾਨ ਨਾਲ ਫਿਲਮ ਜੈ ਹੋ ਵਿੱਚ ਕੰਮ ਕਰ ਚੁੱਕੀ ਅਭਿਨੇਤਰੀ ਸਨਾ ਖਾਨ ਦਾ ਕਹਿਣਾ ਹੈ ਕਿ ਉਹ ਬਾਲੀਵੁੱਡ ਦੇ ਕਿੰਗ ਸ਼ਾਹਰੁਖ ਖਾਨ ਨਾਲ ਕੰਮ ਕਰਨਾ ਚਾਹੁੰਦੀ ਹੈ। ਸਨਾ ਦੀ ਆਗਾਮੀ ਫਿਲਮ ਵਜ੍ਹਾ ਤੁਮ ਹੋ ਹੈ, ਜੋ 2 ਦਸੰਬਰ ਨੂੰ ਰਿਲੀਜ਼ ਹੋਏਗੀ। ਅਭਿਨੇਤਰੀ ਆਲੀਆ ਭੱਟ ਨੇ ਸਵਾਲ ਜਵਾਬ ਦੇ ਇੱਕ ਸੈਸ਼ਨ ਵਿੱਚ ਕਿਹਾ ਕਿ ਸਫਲਤਾ ਦਾ ਡਰ ਉਹਨਾਂ ਨੂੰ ਕੰਮ ਵਿੱਚ ਲਾਈ ਰੱਖਦਾ ਹੈ ਅਤੇ ਉਹ ਇਸ ਤੋਂ ਡਰਦੀ ਹੈ, ਪਰ ਇਹੀ ਉਹਨਾਂ ਨੂੰ ਇਨਸਪਾਇਰ ਵੀ ਕਰਦਾ ਹੈ। ਅਨੁਸ਼ਕਾ ਸ਼ਰਮਾ ਟਵਿੱਟਰ ਤੇ ਦਿੱਤੇ ਇੱਕ ਜਵਾਬ ਨੂੰ ਲੈ ਕੇ ਸੁਰਖੀਆਂ ਵਿੱਚ ਹੈ। ਦਰਅਸਲ ਅਨੁਸ਼ਕਾ ਨੂੰ ਕਿਸੇ ਨੇ ਟਵੀਟ ਕਰ ਕਿਹਾ ਕਿ ਮੈਂ ਤੁਹਾਡਾ ਨਾਮ ਆਪਣੀ ਕਿਡਨੀ ਤੇ ਲਿਖਿਆ ਹੈ, ਜਿਸ ਦੇ ਜਵਾਬ ਵਿੱਚ ਅਨੁਸ਼ਕਾ ਨੇ ਕਿਹਾ, ਮਿਹਰਬਾਨੀ ਕਰਕੇ ਬਕਵਾਸ ਨਾ ਕਰੋ। ਆਗਾਮੀ ਫਿਲਮ ਦੰਗਲ ਵਿੱਚ ਆਮਿਰ ਖਾਨ ਅਸਲ ਜ਼ਿੰਦਗੀ 'ਚ ਪਹਿਲਵਾਨ ਮਹਾਵੀਰ ਸਿੰਘ ਫੋਗਟ ਦਾ ਕਿਰਦਾਰ ਨਿਭਾ ਰਹੇ ਨੇ, ਜਿਨ੍ਹਾਂ ਨੇ ਆਮਿਰ ਨੂੰ ਆਪਣੀ ਬੇਟੀ ਦੇ ਵਿਆਹ ਲਈ ਇਨਵਾਈਟ ਕੀਤਾ ਸੀ। ਆਮਿਰ ਨੇ ਸੱਦੇ ਨੂੰ ਕਬੂਲ ਲਿਆ ਹੈ।
ऐसे ना मुझे तुम देखो, सीने से लगा लूंगा, तुमको मैं चुरा लूंगा, तुमसे दिल में छुपा लूंगा।
ਆਗਾਮੀ ਫਿਲਮ ਵਜ੍ਹਾ ਤੁਮ ਹੋ ਦਾ ਨਵਾਂ ਗੀਤ ਦਿਲ ਮੈਂ ਛੁਪਾ ਲੂੰਗਾ ਰਿਲੀਜ਼ ਹੋ ਗਿਆ। ਇਹ ਗਾਣਾ ਰਜਨੀਸ਼ ਦੁੱਗਲ ਅਤੇ ਸ਼ਰਲਿਨ ਚੋਪੜਾ ਤੇ ਬੇਹੱਦ ਬੋਲਡ ਅੰਦਾਜ਼ ਵਿੱਚ ਫਿਲਮਾਇਆ ਗਿਆ। ਸ਼ਰਲਿਨ ਨੇ ਗੀਤ ਵਿੱਚ ਖੂਬ ਅਦਾਵਾਂ ਵਿਖਾਈਆਂ ਨੇ। ਗਾਇਕ ਗਿੱਪੀ ਗਰੇਵਾਲ ਦੇ ਨਵੇਂ ਗੀਤ ਘੱਟ ਬੋਲਦੀ ਦਾ ਟੀਜ਼ਰ ਰਿਲੀਜ਼ ਹੋ ਗਿਆ, ਜਿਸ 'ਚ ਗਿੱਪੀ ਕੁਝ ਬਦਲੇ ਨਜ਼ਰ ਆ ਰਹੇ ਨੇ। ਗਿੱਪੀ ਨੇ ਗੀਤ ਦੀ ਰਿਲੀਜ਼ ਲਈ ਖਾਸ ਤਰੀਕ ਅਤੇ ਸਮਾਂ ਚੁਣਿਆ। ਇਹ ਗੀਤ 11 ਨਵੰਬਰ ਨੂੰ ਸਵੇਰੇ 11 ਵਜੇ ਰਿਲੀਜ਼ ਕੀਤਾ ਜਾਏਗਾ।
ਮਿੱਟੀ ਹੋ ਹੋ ਮੁੜੀਆਂ ਨੇ ਸਾਡੇ ਨਾਲ ਜਦ ਵੀ ਫੌਜਾਂ ਫਿੜੀਆਂ। ਆ ਜੀਏ ਸ਼ੇਰ ਸਾਬਤਾਨੀ, ਕਦੇ ਨਾ ਸਿੱਟੀਆਂ ਗਟਾਰਾਂ ਚਿੜੀਆਂ।
ਸਿੱਪੀ ਗਿੱਲ ਦਾ ਗੀਤ ਪੇਂਡੂ ਮਹਾਰਾਜਾ ਰਿਲੀਜ਼ ਹੋ ਗਿਆ, ਜਿਸ ਵਿੱਚ ਉਹਨਾਂ ਦਾ ਸ਼ਾਹੀ ਅੰਦਾਜ਼ ਦਿਖ ਰਿਹਾ ਹੈ। ਗੀਤ ਵਿੱਚ ਸਿੱਪੀ ਆਪਣੀ ਪਤਨੀ ਦਾ ਬਦਲਾ ਲੈਂਦੇ ਵਿਖਾਈ ਦੇ ਰਹੇ ਨੇ। ਅਜੇ ਦੇਵਗਨ ਦੀ ਹਾਲ ਹੀ 'ਚ ਰਿਲੀਜ਼ ਹੋਈ ਫਿਲਮ ਸ਼ਿਵਾਏ ਨੇ 7 ਦਿਨਾਂ ਵਿੱਚ 70 ਕਰੋੜ ਦੀ ਕਮਾਈ ਕਰ ਲਈ ਹੈ, ਜਦਕਿ ਇਸ ਦੇ ਨਾਲ ਹੀ ਰਿਲੀਜ਼ ਹੋਈ ਐ ਦਿਲ ਹੈ ਮੁਸ਼ਕਿਲ ਨੇ ਵਰਲਡ ਵਾਈਡ 169 ਕਰੋੜ ਤੋਂ ਵੱਧ ਕਮਾ ਲਏ ਨੇ। ਰਾਜਸਥਾਨ ਦੇ ਰਾਜਸਮੰਦ ਜ਼ਿਲ੍ਹੇ ਦੇ ਕਾਂਕਰੋਲੀ ਥਾਣੇ ਦੀ ਪੁਲਿਸ ਨੇ ਅਭਿਨੇਤਰੀ ਰਾਖੀ ਸਾਵੰਤ ਦੇ ਵਿਰੁੱਧ ਮਾਮਲਾ ਦਰਜ ਕੀਤਾ ਹੈ, ਜਿਨ੍ਹਾਂ ਦੇ ਪ੍ਰਧਾਨ ਮੰਤਰੀ ਮੋਦੀ ਦਾ ਨਿਰਾਦਰ ਕਰਨ ਦੇ ਇਲਜ਼ਾਮ ਨੇ। ਰਾਖੀ ਨੇ ਪੀਐਮ ਦੀ ਤਸਵੀਰ ਵਾਲੀ ਕਾਲੀ ਡਰੈਸ ਪਾਈ ਸੀ।